ਕੀਤੀ ਆ। ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਵੀ ਆਪ ਸੜਕਾਂ ਤੇ ਨਿਕਲੋ। ਜੇ ਅੱਜ ਤੁਸੀਂ ਸਾਥ ਨਾ ਦਿੱਤਾ ਤੇ ਫਿਰ ਇਹਨਾਂ ਨੇ ਸਾਨੂੰ ਛੱਡਣਾ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀ ਪਾ ਦੇ ਸਾਰੀਆਂ ਵੀਡੀਓ ਪੇਜਾਂ ਤੁਹਾਡਾ ਤੇ ਇੱਕ ਵਾਰੀ ਵੇ ਹੁਣ ਨੌਕਰੀਆਂ ਕਿਦਾਂ ਜਾਂਦੀਆਂ। ਤੁਸੀਂ ਜਿਹੜਾ ਪੱਗਾਂ ਸਿਰ ਸਾਹਿਬ ਦਾ ਦੁੱਧ ਪੀ ਕੇ, ਸੱਪਾਂ ਦੇ ਪੁੱਤ ਕਦੀ ਮਿੱਤ ਬਣਦੇ ਆ? ਦੁੱਧ ਪਿਆ ਇਹਨਾਂ ਨੂੰ।
ਬੋਲੋ ਹੁਣ।
ਆਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਇਹੋ ਜਿਹੀ ਦੁੱਧ ਦੁੱਧ ਵਾਲੀ ਕੋਈ ਨਹੀਂ ਇਹਨਾਂ ਨੂੰ ਗੱਲ ਕਰਨੀ। ਤੁਸੀਂ ਜਿਹੜਾ ਨਾ
ਅਸੀਂ ਦਮਦਮਾ ਸਾਹਿਬ sabokitalwandi ਜਾਣ ਡੇ ਸੀ। ਇਹਨਾਂ ਨੇ ਸਾਡੇ ਨਾਲ ਬਹੁਤ ਵਧੀਕੀ ਕੀਤੀ ਆ।
ਤੁਸੀਂ ਐ ਸ਼ਾਂਤੀ ਦੇ ਨਾਲ ਰਹੋ।
ਸਾਡੇ ਬੈਗ ਵੀ ਕੱਪੜਿਆਂ ਵਾਲੇ ਲਾਹ ਲਏ, ਪਰਸ ਵੀ ਖੋਲੇ ਆ, ਬਹੁਤ ਸਾਡੇ ਨਾਲ ਹੱਥੋਂ ਪਾਈ ਹੋਏ ਆ ਤੇ ਹੁਣ ਸਾਨੂੰ ਗੱਡੀ 'ਚ ਪਤਾ ਨਹੀਂ ਕਿੱਥੇ ਲੈ ਕੇ ਜਾਣ ਡੇ ਆ। ਤੇ ਸਾਰੀ ਸੰਗਤ ਨੂੰ ਅਪੀਲ ਆ, ਬੇਨਤੀ ਆ ਵੀ ਬਹੁਤ ਜ਼ਿਆਦਾ ਸਾਡੇ ਨਾਲ ਵਧੀਕੀ ਕੀਤੀ ਆ ਤੇ ਵੱਧ ਚੜ ਕੇ ਕੋਈ ਆਹੋ ਬਸ।
ਜੇ ਕੋਈ ਇੱਥੇ ਕਾ ਰੋਸ ਮਾਰਚ ਕਰਨਾ, ਕੋਈ ਉਹੋ ਜਿਹਾ ਨਹੀਂ ਕੰਮ ਕਰਨਾ। ਆਹ, ਉਹਨੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਪਤਾ ਹੈ ਕਿ ਜੋ ਕਾਲ ਸ੍ਰੀ ਅਕਾਲ ਤਖਤ ਤੋਂ ਦਿੱਤੀ ਹੋਈ ਵਿਸ਼ਾਲ ਮਾਰਚ, ਜੋ ਕਿ sabokitalwandi ਤੋਂ ਚੱਲ ਕੇ ਤੇ ਹੁੰਦੇ ਹੁੰਦੇ ਰਸਤੇ ਤੋਂ ਪੜਾਵਾਂ ਤੋਂ ਦਰਬਾਰ ਸਾਹਿਬ ਪਹੁੰਚਣਾ ਸੀ, ਉਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਜੋ ਮਾਰਚ ਨਿਕਲਣ ਲੱਗਾ ਸੀ, ਜਿਹਦੇ ਵਿੱਚ ਸਰਕਾਰ ਜਿਹੜੀ ਆ ਕਿ ਬਹੁਤ ਜ਼ਿਆਦਾ ਘਬਰਾ ਗਈ। ਇੱਕ ਮੈਂ ਕਹਿਣਾ ਚਾਹੁੰਦੀ ਆ ਸਰਕਾਰ ਨੂੰ ਵੀ ਤੂੰ ਅਸੀਂ ਇਹ ਬੀਬੀਆਂ ਡਰਨ ਵਾਲੀਆਂ ਨਹੀਂ ਬੈਠੀਆਂ ਇੱਥੇ। ਤੂੰ ਇਹ ਨਹੀਂ ਕਿ ਭਾਈ ਅੰਮ੍ਰਿਤਪਾਲ ਦੀ ਮਾਤਾ ਨੂੰ ਚੁੱਕ ਲਿਆ ਵਾ ਤੇ ਜਾਂ ਜਿਹੜੇ ਹੋਰ ਪਰਿਵਾਰ ਦੇ ਮੈਂਬਰ ਚੁੱਕੇ ਆ। ਆ ਸਾਰੀਆਂ ਉਹ ਮਾਵਾਂ ਬੈਠੀਆਂ ਵਾ ਜਿਨ੍ਹਾਂ ਨੇ ਟੋਟੇ ਕਰਕੇ ਬੱਚਿਆਂ ਦੇ ਝੋਲੀਆਂ 'ਚ ਪਵਾਏ ਸੀ। ਤੇ ਹਕੂਮਤ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਜ਼ਰੂਰਤ ਆ ਤੇ ਸਾਨੂੰ ਵੀ ਫੜ ਕੇ ਤੇ ਜੇਲ੍ਹਾਂ 'ਚ ਭੇਜ ਦੇ। ਤੇ ਬਾਕੀ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦੀ ਆ ਕਿ ਵੇਖੋ, ਇਸ ਤਰ੍ਹਾਂ ਹੀ ਆਪਾਂ ਭਾਈ ਸਾਹਿਬ ਦੇ ਨਾਲ ਕੀਤਾ। ਜੇ ਉਦਣ ਆਪਾਂ ਇਹ ਕੰਮ ਨਾ ਕੀਤਾ ਹੁੰਦਾ, ਉਦਣ ਹੀ ਆਪਾਂ ਘਰਾਂ ਤੋਂ ਬਾਹਰ ਨਿਕਲ ਜਾਂਦੇ ਤੇ ਭਾਈ ਸਾਹਿਬ ਵੀ ਡਿਬਰੂਗੜ੍ਹ ਨਹੀਂ ਜਾਣੇ। ਤੇ ਅੱਜ ਜੋ ਮਾਤਾ ਜੀ ਨੇ ਵੇਖੋ ਪੁਲਿਸ ਤੋਂ ਨਹੀਂ ਡਰੀ, ਡਰ ਨਾ ਡਰਦੀ ਹੁੰਦੀ ਵੀ ਉਹਨੇ ਆਪਣੀਆਂ ਆਪਣੀਆਂ ਵੀਡੀਓ ਜਿਹੜੀਆਂ ਪਾ ਦਿੱਤੀਆਂ ਕਿ ਸਾਨੂੰ ਪਤਾ ਨਹੀਂ ਇਹ ਪੁਲਿਸ ਕਿੱਥੇ ਖੜਨ ਲੱਗੀ, ਜਿੱਥੇ ਵਿੱਚ ਉਹਨਾਂ ਦੇ ਉਹਨਾਂ ਕੋਲੋਂ ਜਿਹੜੇ ਪੈਸੇ ਵੀ ਖੋਹੇ ਗਏ, ਉਹਨਾਂ ਦੇ ਪਰਸ ਵੀ ਗਿਆ, ਲੀੜਾ ਕੱਪੜਾ ਵੀ ਉਹਨਾਂ ਦਾ ਖੋਹ ਲਿਆ ਵਾ। ਤੇ ਅੱਜ ਤੱਕ ਸਵੇਰ ਦਾ ਕੋਈ ਨਹੀਂ ਪਤਾ ਲੱਗਣ ਡਿਆ ਕਿ ਮਾਤਾ ਜੀ ਨੂੰ ਇਹ ਕਿੱਥੇ ਕਿਡਨੈਪ ਕਰਕੇ ਲੈ ਗਏ ਆ, ਕਿਉਂਕਿ ਸਾਨੂੰ ਕੋਈ ਜਿੱਥੇ ਮਰਜ਼ੀ ਲੈ ਜਾਣ, ਸਾਨੂੰ ਕੋਈ ਡਰ ਨਹੀਂ ਆ, ਕਿਉਂਕਿ ਉਹ ਯੋਧੇ ਦੀ ਮਾਂ ਹੈਗੀ ਆ। ਤੇ ਅਸੀਂ ਵੀ ਉਹਨਾਂ ਦੇ ਨਾਲ ਜਿਹੜੇ ਬੈਠੇ ਆ, ਇਹ ਘੱਟ ਨਹੀਂ ਹੈਗੇ। ਹਕੂਮਤ ਜੋ ਕਰਨਾ ਕਰ ਲੇ, ਕਿਉਂਕਿ ਇਹ ਪਹਿਲੀ ਸਰਕਾਰ ਆ ਜਿਹਨੇ ਇੰਨਾ ਜ਼ੁਲਮ ਕਰ ਦਿੱਤਾ ਵਾ। ਦੋ ਸਾਲਾਂ ਦੇ ਵਿੱਚ ਹੀ ਇਹਨੇ ਬੰਦੇ ਦੇ ਪੁੱਤ ਬਣਾ ਦਿੱਤਾ ਕੌਮ ਨੂੰ, ਕਿ ਆਪਾਂ ਇਹੋ ਜਿਹੀ ਸਜ਼ਾ ਦਿੱਤੀ ਹੈ ਵੀ ਜਿਹੜੀਆਂ ਪਹਿਲੇ ਕਦੀ ਵੀ ਇਹ ਕੁਛ ਨਹੀਂ ਹੋਇਆ। ਮੈਂ ਇਸ ਕਰਕੇ ਸਾਰੇ ਪੰਥ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਇਹ ਹੁਣ ਆਪਾਂ ਗਲਤੀ ਨਾ ਕਰੀਏ, ਸਭ ਤੋਂ ਘਰਾਂ ਤੋਂ ਬਾਹਰ ਨਿਕਲੀਏ, ਘਰਾਂ ਤੋਂ ਬਾਹਰ ਨਿਕਲ ਕੇ ਮੋਰਚੇ ਦਾ ਹਿੱਸਾ ਬਣੀਏ ਤੋਂ ਵੱਧ ਤੋਂ ਵੱਧ sabokitalwandi ਪਹੁੰਚੀਏ। ਨਾ ਇਹਨਾਂ ਲੋਕਾਂ ਕੋਲੋਂ ਹਕੂਮਤ ਤੋਂ ਡਰੀਏ। ਜੇ ਡਰ ਗਏ ਤੇ ਕਿਉਂਕਿ ਅਸੀਂ ਬਾਹਰ ਨਿਕਲਣ ਜੋਗੇ ਨਹੀਂ ਰਹਿਣਾ। ਤੇ ਮੈਂ ਆਪਣਾ ਦੀਪ ਸਿੰਘ ਆਪਣਾ ਭਾਨੇ ਸਿੱਧੂ ਹੋਣਾ ਨੂੰ, ਲੱਖੇ ਸਿਧਾਣੇ ਨੂੰ, ਹੋਰ ਜਿੰਨੀਆਂ ਜਥੇਬੰਦੀਆਂ ਵਾ, ਕਿ ਇੱਥੇ ਇੱਕ ਮਾਂ ਦਾ ਸਵਾਲ ਆ ਗਿਆ ਜੀ। ਅੱਜ ਭਾਈ ਸਾਹਿਬ ਦੀ ਮਾਂ ਨੂੰ ਪੁਲਿਸ ਵਾਲੇ ਚੁੱਕ ਕੇ ਲੈ ਗਏ ਆ ਤੇ ਅਸੀਂ ਵੀ ਟਾਰਗੇਟ ਤੇ ਹੈਗੇ ਆ, ਕਿਉਂਕਿ ਆਪਾਂ ਇਹ ਨਾ ਕਹੀਏ ਵੀ ਅੱਜ ਆਪਾਂ ਭਾਈ ਸਾਹਿਬ ਦੀ ਮਾਂ ਮਾਂ ਦੇ ਨਾਲ ਨਹੀਂ ਖੜੇ ਹੈਗੇ। ਤੇ ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਆ ਕਿ ਵੱਧ ਤੋਂ ਵੱਧ ਮੋਰਚੇ ਦਾ ਹਿੱਸਾ ਬਣੋ ਤੇ ਕੋਈ ਸਾਨੂੰ ਡਰ ਡਰਨ ਵਾਲੀ ਗੱਲ ਨਹੀਂ। ਆਪਾਂ ਤੇ ਬਿਲਕੁਲ ਆਹ ਵੇਖੋ ਬੈਠੇ ਆ, ਜਦੋਂ ਆਉਣਗੇ ਚੁੱਕ ਕੇ ਲੈ ਜਾਣ, ਕਿਉਂਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸਰਕਾਰ ਨੂੰ। ਇਹ ਬੁੱਚੜ ਸਰਕਾਰ ਸਾਡੇ ਪੰਜਾਬ ਦੇ ਵਿੱਚ ਲਾਹਨਤ ਕਿੱਥੋਂ ਆ? ਲਾਹਨਤੀ ਸਰਕਾਰ ਜਿਹੜੀ ਸਾਡਾ ਕਲੰਕ ਦੀ ਸਰਕਾਰ ਜਿਹੜੀ ਸਾਡੀ ਬਣੀ ਆ, ਇਹਨੂੰ ਕੋਈ ਗੱਲ ਨਹੀਂ, ਆ ਲੈਣ ਦੋ। ਇੱਦਾਂ ਨਹੀਂ ਆ ਵੀ ਤੂੰ ਵੋਟਾਂ ਸਰਪੰਚਾਂ ਨੂੰ ਡਰਾ ਦੇਂਗਾ ਪਿੰਡਾਂ ਦੇ ਵਿੱਚ ਜਾ ਕੇ। ਕੋਈ ਨਹੀਂ, ਆਪਾਂ ਬਾਹਰ ਸੜਕਾਂ ਤੇ ਤੇਰਾ ਇਹੋ ਜਿਹਾ ਵਿਰੋਧ ਕਰਾਂਗੇ ਵੀ ਤੈਨੂੰ ਜੀਣ ਜੋਗੇ ਨਹੀਂ ਛੱਡਣਾ, ਇਹੋ ਜਿਹਾ ਤੇਰਾ ਝਾੜੂ ਖਿਲਾਰਾਂਗੇ। ਕੋਈ ਗੱਲ ਨਹੀਂ ਪੁੱਤਰਾ, ਸਾਡੇ ਨਾਲ ਤੇ ਅਸੀਂ ਤੇ ਯੋਧਿਆਂ ਦੇ ਪਰਿਵਾਰਾਂ ਦੇ ਨਾਲ ਖੜੇ ਆ। ਤੈਨੂੰ ਉਦੋਂ ਅਮਲੀਆ ਪਤਾ ਲੱਗੂਗਾ ਜਦੋਂ ਤੇਰਾ ਨਸ਼ਾ ਟੁੱਟਿਆ ਜੇਲ੍ਹ ਦੇ ਵਿੱਚ। ਇਸ ਕਰਕੇ ਸਾਡੇ ਸਾਨੂੰ ਤੇ ਕੋਈ ਘਬਰਾਉਣ ਦੀ ਗੱਲ ਨਹੀਂ ਆ। ਤੇਰੇ ਵਰਗਿਆਂ ਨੂੰ ਜਿਹੜਾ ਮੈਂ ਪਤਾ ਤੈਨੂੰ ਲੱਗਣਾ ਜਿੱਦਣ ਤੂੰ ਜੇਲ੍ਹ 'ਚ ਪੁੱਤ ਗਿਆ, ਜਿੱਦਾਂ ਤੇਰਾ ਉਹ ਭਈਆ ਗਿਆ ਨਾ ਕੇਜਰੀਵਾਲ, ਤੇ ਤੂੰ ਜਿਹੜਾ ਭਈਆ ਭਈਏ ਦੇ ਪਿਓ ਤੇਰਾ ਚਲ ਗਿਆ ਤੇ ਹੁਣ ਵਾਰੀ ਤੇਰੀ ਵੀ ਆ। ਤੇਰਾ ਰਾਘਵ ਚੱਢਾ ਤੇ ਲੱਭਣ ਨਹੀਂ ਡਿਆ। ਤੇ ਕੋਈ ਗੱਲ ਨਹੀਂ ਆ, ਦਿਨ ਥੋੜ੍ਹੇ ਹੀ ਆ ਤੇਰੇ ਵੀ। ਬਾਕੀ ਕੋਈ ਗੱਲ ਨਹੀਂ, ਮੈਂ ਸਾਰੇ ਪੰਥ ਵਾਸ ਵਾਸੀਆਂ ਨੂੰ ਬੇਨਤੀ ਕਰਦੀ ਹਾਂ, ਸ਼੍ਰੋਮਣੀ ਕਮੇਟੀ ਨੂੰ, ਕਿ ਵੱਧ ਤੋਂ ਵੱਧ ਅੱਗੇ ਆਓ, ਅੱਗੇ ਆ ਕੇ ਆਪਾਂ ਪਰਿਵਾਰ ਦੇ ਨਾਲ ਖੜੀਏ, ਕਿਉਂਕਿ ਜੇ ਅੱਜ ਪਰਿਵਾਰ ਨੂੰ ਇੱਦਾਂ ਹੀ ਜੇ ਪਹਿਲੋਂ ਆਪਾਂ ਸੁਚੇਤ ਰਹਿੰਦੇ ਤੇ ਅੱਜ ਆ ਸਾਨੂੰ ਜਿਹੜੇ ਟਾਈਮ ਆ ਵੇਖਣਾ ਨਹੀਂ ਪੈਣਾ। ਸੋ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਕਿ ਸਾਰੇ ਪਰਿਵਾਰ ਦੇ ਨਾਲ ਅੱਗੇ ਹੋ ਕੇ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤੀ ਆ। ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਵੀ ਆਪ ਸੜਕਾਂ ਤੇ ਨਿਕਲੋ। ਜੇ ਅੱਜ ਤੁਸੀਂ ਸਾਥ ਨਾ ਦਿੱਤਾ ਤੇ ਫਿਰ ਇਹਨਾਂ ਨੇ ਸਾਨੂੰ ਛੱਡਣਾ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀ ਪਾ ਦੇ ਸਾਰੀਆਂ ਵੀਡੀਓ ਪੇਜਾਂ ਤੁਹਾਡਾ ਤੇ ਇੱਕ ਵਾਰੀ ਵੇ ਹੁਣ ਨੌਕਰੀਆਂ ਕਿਦਾਂ ਜਾਂਦੀਆਂ। ਤੁਸੀਂ ਜਿਹੜਾ ਪੱਗਾਂ ਸਿਰ ਸਾਹਿਬ ਦਾ ਦੁੱਧ ਪੀ ਕੇ ਸੱਪਾਂ ਦੇ ਪੁੱਤ ਕਦੀ ਮਿੱਤ ਬਣਦੇ ਆ, ਦੁੱਧ ਪਿਆ ਇਹਨਾਂ ਨੂੰ।
ਬੋਲੋ ਹੁਣ।
ਆਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਇਹੋ ਜਿਹੀ ਦੁੱਧ ਦੁੱਧ ਵਾਲੀ ਕੋਈ ਨਹੀਂ ਇਹਨਾਂ ਨੂੰ ਗੱਲ ਕਰਨੀ। ਤੁਸੀਂ ਜਿਹੜਾ ਨਾ
ਅਸੀਂ ਦਮਦਮਾ ਸਾਹਿਬ sabokitalwandi ਜਾਣ ਡੇ ਸੀ। ਇਹਨਾਂ ਨੇ ਸਾਡੇ ਨਾਲ ਬਹੁਤ ਵਧੀਕੀ ਕੀਤੀ ਆ।
ਤੁਸੀਂ ਐ ਸ਼ਾਂਤੀ ਦੇ ਨਾਲ ਰਹੋ।
ਸਾਡੇ ਬੈਗ ਵੀ ਕੱਪੜਿਆਂ ਵਾਲੇ ਲਾਹ ਲਏ, ਪਰਸ ਵੀ ਖੋਲੇ ਆ, ਬਹੁਤ ਸਾਡੇ ਨਾਲ ਹੱਥੋਂ ਪਾਈ ਹੋਏ ਆ ਤੇ ਹੁਣ ਸਾਨੂੰ ਗੱਡੀ 'ਚ ਪਤਾ ਨਹੀਂ ਕਿੱਥੇ ਲੈ ਕੇ ਜਾਣ ਡੇ ਆ। ਤੇ ਸਾਰੀ ਸੰਗਤ ਨੂੰ ਅਪੀਲ ਆ, ਬੇਨਤੀ ਆ ਵੀ ਬਹੁਤ ਜ਼ਿਆਦਾ ਸਾਡੇ ਨਾਲ ਵਧੀਕੀ ਕੀਤੀ ਆ ਤੇ ਵੱਧ ਚੜ੍ਹ ਕੇ ਕੋਈ ਆਹੋ ਬਸ।
ਜੇ ਕੋਈ ਇੱਥੇ ਕਾ ਰੋਸ ਮਾਰਚ ਕਰਨਾ, ਕੋਈ ਉਹੋ ਜਿਹਾ ਨਹੀਂ ਕੰਮ ਕਰਨਾ। ਆਹ, ਉਹਨੇ ਦੱਸ ਦਿਓ।